ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਦੇ ਪਿੰਡ ਕੁੱਤੀਵਾਲ ਵਿਖੇ ਪੀਰ ਬਾਬਾ ਤਖਤ ਸ਼ਾਹ ਦੀ ਦਰਗਾਹ ਤੇ ਆਪ ਆਗੂ ਹਰਦਿਆਲ ਸਿੰਘ ਅਤੇ ਆਪ ਆਗੂ ਜਵਾਲਾ ਸਿੰਘ ਦੀ ਅਗਵਾਈ ਹੇਠ ਸਾਲਾਨਾ ਸੱਭਿਆਚਾਰਕ ਮੇਲਾ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਮੇਲੇ ਦੀ ਸ਼ੁਰੂਆਤ ਆਪ ਆਗੂ ਜਵਾਲਾ ਸਿੰਘ, ਆਪ ਆਗੂ ਹਰਦਿਆਲ ਸਿੰਘ ਅਤੇ ਸਰਪੰਚ ਹਰਪਾਲ ਸਿੰਘ ਪਿੰਡ ਕੁੱਤੀਵਾਲ ਦੇ ਵੱਲੋਂ ਦਰਗਾਹ ਤੇ ਚੱਦਰ ਚੜ੍ਹਾ ਕੇ ਕੀਤੀ ਗਈ। ਪੀਰ ਬਾਬਾ ਤਖਤ ਸ਼ਾਹ ਦੀ ਦਰਗਾਹ ਤੇ ਸੰਗਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਤਮਸਤਕ ਹੋਈਆਂ। ਜ਼ਿਕਰਯੋਗ ਹੈ ਕਿ ਪੀਰ ਬਾਬਾ ਤਖਤ ਸ਼ਾਹ ਦੀ ਦਰਗਾਹ ਤੇ ਜਿਹੜੀਆਂ ਵੀ ਸੰਗਤਾਂ ਆਪਣੀਆਂ ਮਨੋਕਾਮਨਾਵਾਂ ਲੈ ਕੇ ਆਉਂਦੀਆਂ ਨੇ, ਉਹ ਝੋਲੀਆਂ ਭਰ ਕੇ ਘਰਾਂ ਨੂੰ ਵਾਪਸ ਜਾਂਦੀਆਂ ਨੇ। ਇਸ ਤੋਂ ਉਪਰੰਤ ਲੱਗੇ ਖੁੱਲ੍ਹੇ ਅਖਾੜੇ ਦੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਸ਼ੇਰਾ ਬੌੜੂਵਾਲੀਆ ਤੇ ਮੈਡਮ ਨੂਰਦੀ ਨੇ ਆਪਣੇ ਗੀਤਾਂ ਦੇ ਰਾਹੀਂ ਆਏ ਹੋਈਆਂ ਸੰਗਤਾਂ ਦਾ ਭਰਪੂਰ ਮਨੋਰੰਜਨ ਕਰਵਾਇਆ। ਇਸ ਮੌਕੇ ਤੇ ਆਪ ਆਗੂ ਹਰਦਿਆਲ ਸਿੰਘ ਅਤੇ ਆਪ ਆਗੂ ਜਵਾਲਾ ਸਿੰਘ ਅਤੇ ਸਰਪੰਚ ਹਰਪਾਲ ਸਿੰਘ ਦੇ ਵੱਲੋਂ ਆਏ ਹੋਏ ਕਲਾਕਾਰ ਅਤੇ ਸਰੋਤਿਆਂ ਨੂੰ ਸਨਮਾਨਿਤ ਵੀ ਕੀਤਾ। ਇਸ ਮੌਕੇ ਤੇ ਸੇਵਾਦਾਰਾਂ ਵੱਲੋਂ ਸੰਗਤਾਂ ਦੇ ਲਈ ਚਾਹ, ਪਕੌੜੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਹੋਰ ਅਨੇਕਾਂ ਪ੍ਰਕਾਰ ਦੇ ਅਤੁੱਟ ਲੰਗਰ ਵਰਤਾਏ ਗਏ। ਇਸ ਮੌਕੇ ਤੇ ਸਰਪੰਚ ਮਨਦੀਪ ਸਿੰਘ, ਤਰਸੇਮ ਸਿੰਘ, ਫਕੀਰ ਸਿੰਘ, ਬਾਬਾ ਕੌਨਾ ਜੀ, ਗੁਰਦਾਸ ਸਿੰਘ, ਦਲਬੀਰਾ ਸਿੰਘ, ਠੇਕੇਦਾਰ ਕੁਲਦੀਪ ਸਿੰਘ, ਮੇਜਰ ਸਿੰਘ, ਸਰਬਜੀਤ ਸਿੰਘ, ਦਰਸ਼ਨ ਸਿੰਘ, ਭਿੰਦਰ ਸਿੰਘ ਆਦਿ ਹਾਜ਼ਰ ਸਨ। ਅਖੀਰ ਦੇ ਵਿੱਚ ਇਹ ਮੇਲਾ ਆਪਣੀਆਂ ਮਿੱਠੜੀਆਂ ਯਾਦਾਂ ਛੱਡਦਾ ਹੋਇਆ ਸੰਪੂਰਨ ਹੋਇਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਹਰਦਿਆਲ ਸਿੰਘ ਆਮ ਆਗੂ ਤੇ ਸਰਦਾਰ ਜਵਾਲਾ ਸਿੰਘ, ਪਿੰਡ ਕੁੱਤੀਵਾਲ ਤੋਂ। 10 ਹਾੜ ਨੂੰ ਹਰ ਸਾਲ ਦੀ ਤਰ੍ਹਾਂ ਬਾਬੇ ਦੀ ਦਰਗਾਹ ਦੇ ਮੇਲਾ ਕਰਾਇਆ ਜਾਂਦਾ ਹੈ ਪਿੰਡ ਦੇ ਸਹਿਯੋਗ ਦੇ ਨਾਲ ਤੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਕਰਾਇਆ ਜਾਂਦਾ ਹੈ। ਤਾਂ ਅਸੀਂ ਨੌਜਵਾਨਾਂ ਨੂੰ ਇਹੋ ਸੇਧ ਦਿੰਦੇ ਹਾਂ ਕਿ ਨਸ਼ਿਆਂ ਦਾ ਕੋਹੜ ਛੱਡੋ ਤੇ ਗੁਰੂ ਦੇ ਲੜ ਲੱਗੋ ਤੇ ਇਸ ਤਰ੍ਹਾਂ ਹੀ ਸਹਿਯੋਗ ਨਾਲ ਰਿਹਾ ਕਰੋ ਤੇ ਪਿੰਡਾਂ 'ਚ ਮੇਲੇ ਕਰਾਇਆ ਕਰੋ ਤੇ ਗਾਂਹ ਜੇ ਵੱਧ ਚੜ੍ਹ ਕੇ ਉਗਰਾਹੀ ਦੋਗੇ ਤੇ ਕਬੱਡੀ ਘੋਲ ਉਹ ਵੀ ਕਰਾਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chardikla Time TV ਲਈ ਚੁਗਾਵਾਂ ਤੋਂ ਪੱਤਰਕਾਰ ਸੁਬੇਗ ਸੋਨਾ ਦੀ ਖਾਸ ਰਿਪੋਰਟ।